ਲੈ ਕਿੱਥੋਂ ਆਇਆ ਧਨੀਆ ਲੈ ਕਿੱਥੋਂ ਆਇਆ ਜੀਰਾ ਲੈ ਕਿੱਥੋਂ ਆਇਆ ਧਨੀਆ ਲੈ ਕਿੱਥੋਂ ਆਇਆ ਜੀਰਾ ਲੈ ਕਿੱਥੋਂ ਆਇਆ ਨਹੀਂ ਛੋਟੀਏ ਨਣਦੇ ਤੇਰਾ ਵੀਰਾ ਲੈ ਕਿੱਥੋਂ ਆਇਆ ਨਹੀਂ ਛੋਟੀਏ ਨਣਦੇ ਤੇਰਾ ਵੀਰਾ ਲਾਹੌਰ ਆਇਆ ਧਨੀਆ ਪਸ ਲੈ ਭਾਰੋ ਆਇਆ ਨਹੀਂ ਛੋਟੀ ਏ ਨਣ ਦੇ ਤੇਰਾ ਵੀਰਾ ਲੈ ਭਾਰੋ ਆਇਆ ਨਹੀਂ ਛੋਟੀ ਏ ਨਣ ਦੇ ਤੇਰਾ ਵੀਰਾ ਲੈ ਕਿੱਥੇ ਰੱਖਾਂ ਧਣੀਆਂ ਲੈ ਕਿੱਥੇ ਰੱਖਾਂ ਜੀਰਾ ਲੈ ਕਿੱਥੇ ਰੱਖਾਂ ਧਣੀਆਂ ਲੈ ਕਿੱਥੇ ਰੱਖਾਂ ਜੀਰਾ ਮੈਂ ਕਿੱਥੇ ਬਿਠਾਵਾਂ ਨਹੀਂ ਛੋਟੀ ਏ ਨਣ ਦੇ ਤੇਰਾ ਵੀਰਾ ਲੈ ਕਿੱਥੇ ਬਿਠਾਵਾਂ ਨਹੀਂ ਛੋਟੀ ਏ ਨਣ ਦੇ ਤੇਰਾ ਵੀਰਾ ਆਲੇ ਰੱਖਾ ਧਣਿਆ ਤੇ ਆਲੇ ਰੱਖਾ ਜੀਰਾ ਆਲੇ ਰੱਖਾ ਧਣਿਆ ਤੇ ਆਲੇ ਰੱਖਾ ਜੀਰਾ ਮੈਂ ਪਲੰਗ ਬਿਠਾਵਾਨੀ ਛੋਟੀ ਏ ਨਣ ਦੇ ਤੇਰਾ ਵੀਰਾ ਮੈਂ ਪਲੰਗ ਬਿਠਾਵਾਨੀ ਛੋਟੀ ਏ ਨਣ ਦੇ ਤੇਰਾ ਵੀਰਾ ਲੈ ਢੁੱਲੇ ਗਿਆ ਧਣੀਆਂ ਲੈ ਢੁੱਲੇ ਗਿਆ ਜੀਰਾ ਲੈ ਰੁੱਸ ਗਿਆ ਨੇ ਛੋਟੀਆਂ ਨਣ ਦੇ ਤੇਰਾ ਵੀਰਾ ਲੈ ਰੁੱਸ ਗਿਆ ਨੇ ਛੋਟੀਆਂ ਨਣ ਦੇ ਤੇਰਾ ਵੀਰਾ ਕੋਣ ਹੁੰਜੇ ਧਣੀਆਂ ਤੇ ਕੋਣ ਹੁੰਜੇ ਜੀਰਾ ਕੋਣ ਹੁੰਜੇ ਧਣੀਆਂ ਤੇ ਕੋਣ ਹਿੰਜੇ ਜੀਰਾ ਮੈਂ ਕਿਵੇਂ ਮਨਾਵਾਂਨੀ ਛੋਟੀਏ ਨਣਦੇ ਤੇਰਾ ਵੀਰਾ ਮੈਂ ਕਿਵੇਂ ਮਨਾਵਨੀ ਛੋਟੀਏ ਨਣਦੇ ਤੇਰਾ ਵੀਰਾ ਧਰਣੀ ਹੁੰਜੇ ਤਣੀਆਂ ਜਠਾਣੀ ਹੁੰਜੇ ਜੀਰਾ ਧਰਣੀ ਹੁੰਜੇ ਤਣੀਆਂ ਜਠਾਣੀ ਹੁੰਜੇ ਜੀਰਾ ਲੈ ਮੰਨੇ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ ਲੈ ਮੰਨੇ ਗਿਆ ਨੀ ਘੋਟੀ ਇਹਨਣ ਦੇ ਤੇਰਾ ਵੀਰਾ